ਅੱਜ ਉਹ ਨੌਜਵਾਨ ਟੱਕਰਿਆ ਆਪਾਂ ਨੂੰ ਜਿਹਨੇ ਸ਼ੌਂਕ ਪੂਰੇ ਉਹਦੇ ਸਾਈਕਲ ਤੇ ਕਰ ਰਿਹਾ ਹੈਗਾ। ਸਾਈਕਲ ਵੀ ਕਾਹਦਾ, ਬੰਬੂ ਘਾੜ ਹੀ ਆ। ਕਹਿੰਦਾ ਵੀ ਮੈਨੂੰ ਮਿਹਣੇ ਵੱਜਦੇ ਸੀ। ਉਹ ਤੇਰੀ ਉਹ ਭਰਾਵਾ, ਇੱਕ ਦੋ ਤਿੰਨ ਚਾਰ, ਚਾਰ ਤਾਂ ਹਾਰਨ ਲੱਗੇ, ਲਾਈਟਾਂ ਲੂਟਾਂ ਪੂਰੀਆਂ ਲਵਾਈ ਬੈਠਾ। ਕਿਆ ਬਾਤ ਆ, ਬਟਨ ਵੀ ਲੱਗਿਆਗਾ। ਕੀ ਹਾਲ ਆ ਮੁੰਡਿਆ?
ਵਧੀਆ ਬਈ, ਤੁਸੀਂ ਦੱਸੋ?
ਖੁਸ਼ ਐ?
ਹਾਂ।
ਲੈ ਵੀ ਮੁੰਡਾ ਖੁਸ਼ ਆ, ਪੁੱਛ ਲਿਆ ਪਹਿਲਾਂ ਹੀ ਆਪਾਂ। ਤੇ ਆ ਹਾਰਨ ਹੂਰਨ?
ਇਹ ਬਈ ਯਾਰ ਕਿਸੇ ਨੇ ਕਿਹਾ ਸੀ ਨਾ ਤੂੰ ਮੋਟਰਸਾਈਕਲ ਤਾਂ ਲੈ ਨਹੀਂ ਸਕਦਾ, ਮੈਂ ਕਿਹਾ ਤੈਨੂੰ ਸਾਈਕਲ ਤਿਆਰ ਕਰਾ ਕੇ ਦਿਖਾਵਾਂਗੇ, ਤੇ ਆਪਾਂ ਸਾਈਕਲ ਹੀ ਤਿਆਰ ਕਰ ਲਿਆ ਸੀ ਫਿਰ।
ਅੱਛਾ, ਸਾਈਕਲ ਤਿਆਰ ਕਰ ਲਿਆ।
ਹਾਂ,
ਕਿੰਨੇ ਕੇ ਪੈਸੇ ਲੱਗ ਗਏ?
ਇਹ ਤਾਂ ਬਈ ਥੋੜੇ ਹੀ ਲੱਗੇ ਆ, ਪੰਜ ਹਜ਼ਾਰ ਰੁਪਇਆ ਲੱਗ ਗਿਆ।
ਹਾਰ ਨੂੰ ਜਾ ਕੇ ਵਿਖਾਈ ਯਾਰ।
ਹਾਰਨ ਬਾਈ ਕਿਆ ਬਾਤ ਆ, ਸਾਰੇ ਹਾਰਨ ਚੱਲਦੇ ਆ। ਐ ਨਹੀਂ ਚੱਲਦੇ ਕਿ ਚੱਲਦੇ ਨਹੀਂ ਚੱਲਦੇ?
ਜਮਾ ਚੱਲਦੇ ਆ ਬਈ, ਓਕੇ ਜਮਾ ਯਾਰ, ਓਕੇ ਦੀ ਰਿਪੋਰਟ ਆ ਕੰਮ।
ਵੇਲਾ ਵੀ ਮੁੰਡਾ ਮਿਹਨਤੀ ਆ, ਕਾਲੇ ਹੱਥ ਹੈ, ਕੰਮ ਕਰਦਾ ਹੈਗਾ।
ਹਾਂ।
ਕੀ ਕੰਮ ਕਰਦਾ ਹੈਗਾ?
ਮੋਟਰਸਾਈਕਲਾਂ ਦਾ ਬਈ।
ਮੋਟਰਸਾਈਕਲਾਂ ਦਾ।
ਹਾਂ ਬਈ।
ਮੋਟਰਸਾਈਕਲਾਂ ਦਾ ਕੰਮ ਕਰਦਾ ਮੁੰਡਾ, ਸ਼ੌਂਕ ਆਪਦੇ ਪੂਰੇ ਪੂਰੇ ਮਤਲਬ ਕਿ ਨਿਭਾ ਰਿਹਾ ਹੈਗਾ। ਲੈ ਵੀ ਸੁੱਚਾਂ ਇਹ ਉਹ ਥੱਲੇ ਦੂਜਾ ਬੈਕ ਵਾਲਾ ਜਿਹੜਾ ਹਾਰਨ ਨਹੀਂ ਹੁੰਦਾ ਗੱਡੀ ਦੇ ਲੱਗੇ ਹੁੰਦਾ, ਚੂੰ ਚੂੰ ਕਰਦਾ, ਉਹ ਵੀ ਹਾਰਨ ਲਵਾਈ ਬੈਠਾ ਹੈਗਾ। ਤੇ ਘਰ ਦੇ ਨਹੀਂ ਤੈਨੂੰ ਬੋਲਦੇ ਵੀ ਸਾਰੇ ਪੈਸੇ ਇੱਥੇ ਲਾਤੇ?
ਨਹੀਂ ਨਹੀਂ ਬਈ, ਨਹੀਂ ਨਹੀਂ।
ਹੈਂ? ਕਿਹਨੇ ਤਾਨਾ ਮਾਰਿਆ ਸੀ ਤੈਨੂੰ?
ਇਹ ਬਈ ਯਾਰ ਹੈਗਾ ਸੀ ਯਾਰ ਦੋਸਤ ਬਈ।
ਅੱਛਾ ਅੱਛਾ
ਹਾਂ, ਪਿੰਡੋਂ ਹੀ ਸੀ। ਉਹ ਮੈਨੂੰ ਕਹਿੰਦਾ ਮੋਟਰਸਾਈਕਲ ਦਾ ਤੂੰ ਤਿਆਰ ਲੈ ਨਹੀਂ ਸਕਦਾ, ਮੈਂ ਕਿਹਾ ਤੈਨੂੰ ਸਾਈਕਲ ਹੀ ਤਿਆਰ ਕਰਾ ਕੇ ਦਿਖਾਵਾਂਗੇ।
ਅੱਛਾ, ਫਿਰ ਹੁਣ ਕੀ ਕਹਿੰਦਾ ਉਹ?
ਕਹਿੰਦਾ ਤਾਂ ਕਈ ਹੁਣ ਬੁਲਾਉਂਦਾ, ਆਪ ਹੀ ਬੁਲਾਉਂਦਾ ਬਈ।
ਕੀ ਕਹਿੰਦਾ?
ਹੁਣ ਆਪ ਸਾਈਕਲ ਹੀ ਲੈ ਕੇ ਆਉਂਦੇ ਆ ਮੇਰੀ।
ਅੱਛਾ, ਮੰਗ ਕੇ ਲੈ ਕੇ ਜਾਂਦਾ।
ਹਾਂ
ਕੀ ਕਹਿੰਦਾ ਹੁੰਦਾ ਗਾ, ਗੇੜਾ ਲਾਇਆ ਹੁੰਦੇ ਫੇਰ?
ਹਾਂ। ਫੇਰ ਕੀ, ਆਪਾਂ ਦੇ ਦਈਦੀ ਆ। ਮੈਂ ਕਿਹਾ ਚੱਲ ਕੋਈ ਨਾ, ਆਪ ਤਾਂ ਬੰਦਾ ਹੈਗਾ ਹੀ ਜਿਹੋ ਜਿਹਾ ਹੈਗਾ, ਆਪਾਂ ਤਾਂ ਹੈ ਨਹੀਂ ਉਹੋ ਜਿਹੇ।
ਅੱਛਾ ਅੱਛਾ, ਕਿਆ ਬਾਤ ਆ, ਮੁੰਡਾ ਦਲੇਰ ਆ ਪੂਰਾ। ਠੀਕ ਹੈ, ਤੇ ਫੇਰ ਤੈਨੂੰ ਲੋਕੀ ਪੁੱਛਦੇ ਨਹੀਂਗੇ?
ਬਈ ਬਹੁਤ ਖਿਲਾਰਦੇ, ਜੇ ਤੋਂ ਵੀ ਮੈਨੂੰ ਬਾਹਲਾ ਖਿਲਾਰਦੇ ਆ।
ਅੱਛਾ
ਮੈਨੂੰ ਪੁਲਿਸ ਵਾਲੇ ਵੀ ਖਿਲਾਰ ਕੇ ਕਹਿੰਦੇ ਆ ਕਿ ਹਾਰਨ ਮਾਰ ਕੇ ਦਿਖਾ।
ਅੱਛਾ, ਪੁਲਿਸ ਵਾਲੇ ਕਹਿੰਦੇ ਵੀ ਹਾਰਨ ਮਾਰ ਕੇ ਦਿਖਾ, ਵੱਜਦੇ ਆ ਕਿ ਨਹੀਂ ਵੱਜਦੇ। ਪੁਲਿਸ ਵਾਲੇ ਨੇ ਐ ਨਹੀਂ ਕਿਹਾ ਵੀ ਤੇਰਾ ਚਲਾਨ ਕੱਟ ਦਾਂਗੇ?
ਨਹੀਂ ਨਹੀਂ ਬਈ।
ਕੀ ਕਹਿੰਦੇ ਨਹੀਂ ਐ ਵੀ ਤੇਰੇ ਥਾਣੇ ਲੈ ਜਾਣੇ ਸਾਈਕਲ?
ਨਹੀਂ ਨਹੀਂ, ਇੱਕ ਨੇ ਕਿਹਾ ਸੀ, ਕਹਿੰਦਾ ਮੈਂ ਐਂ ਕਰ ਦੂੰ, ਜੋ ਕਰ ਦੂੰਗਾ।
ਹਾਂ।
ਮੈਂ ਕਿਹਾ ਕੋਈ ਨਾ, ਤੂੰ ਲਵਾ ਲਈ ਹਾਰਨ ਲਵਾਉਣੇ ਆ ਤਾਂ।
ਅੱਛਾ, ਵੇਖੋ ਮੁੰਡੇ ਦਾ ਹੌਸਲੇ ਵੇਖੋ, ਕਹਿੰਦਾ ਹਾਰਨ ਹੀ ਲਾ ਲੇਗਾ, ਵੱਧ ਤੋਂ ਵੱਧ ਹੋਰ ਕੀ ਕਰ ਦੇਗਾ?
ਹਾਂ ਹਾਂ ਬਈ, ਉਹ ਕੋਈ ਨਾ, ਕਿਹੜੇ ਕਿਹੜਾ ਸ- ਸਸਤੇ ਤਾਂ ਹੈਗੇ ਆ ਬਈ, ਦੋ ਹਜ਼ਾਰ ਦੇ ਹੈਗੇ ਆ।
ਅੱਛਾ, ਦੋ ਹਜ਼ਾਰ ਰੁਪਏ ਦੇ ਹਾਰਨ ਆ।
ਹਾਂ,
ਤੇ ਪੜ੍ਹਿਆ ਕਿੰਨਾ ਕੁ?
ਨਹੀਂ, ਨੌਵੀਂ ਕੀਤੀ ਆ ਬਈ।
ਨੌਵੀਂ ਕੀਤੀ ਆ।
ਹਾਂ।
ਨਾਲ ਪੜ੍ਹਾਈ ਵੀ ਸਟਾਰਟ ਹੀ ਆ?
ਨਹੀਂ ਨਹੀਂ ਬਈ।
ਪੜ੍ਹਾਈ ਬੰਦ ਆ?
ਹਾਂ।
ਤੇ ਸ਼ੌਂਕ?
ਸ਼ੌਂਕ ਬਈ ਆਪਾਂ ਹੌਲੀ ਹੌਲੀ ਪਕਾਈ ਜਾਣਾ ਇਹ ਬਸ, ਹੌਲੀ ਹੌਲੀ ਤਿਆਰ ਕਰਨੀ ਆ।
ਅੱਛਾ, ਕਿਸੇ ਤੋਂ ਪੈਸੇ ਲਏ ਤਾਂ ਨਹੀਂ?
ਨਹੀਂ ਨਹੀਂ ਬਈ।
ਆਪਦੇ ਪੈਸਿਆਂ ਦੇ?
ਹਾਂ ਹਾਂ।
ਵੇਖੋ ਆਪਦੇ ਪੈਸਿਆਂ ਦੇ ਹਾਰਨ ਲਾਏ ਆ, ਠੀਕ ਹੈ, ਸ਼ੌਂਕ ਪੂਰੇ ਕਰ ਰਿਹਾ। ਤਾਨਾ ਵੱਜਿਆ ਸੀਗਾ ਤੇ ਤਾਨਾ ਆਪਦਾ ਕਹਿੰਦਾ ਵੀ ਮੈਂ ਇਹ ਸਹਿਣਾ ਨਹੀਂਗਾ। ਕਹਿੰਦਾ ਮੋਟਰਸਾਈਕਲ ਤਾਂ ਨਹੀਂ ਲੈ ਸਕਦਾ, ਪਰ ਕਹਿੰਦਾ ਮੈਂ ਮੋਟਰਸਾਈਕਲ ਵਰਗੇ ਨੂੰ ਸਾਈਕਲ ਤਿਆਰ ਕਰਤਾ। ਲੈ ਵੀ ਮੁੰਡੇ ਨੇ ਪੜ੍ਹਾਈ ਵੀ ਛੱਡਤੀ। ਪੜ੍ਹਾਈ ਫਿਰ ਕਾਹਤੋਂ ਛੱਡਤੀ? ਤੈਨੂੰ ਦੁਬਾਰਾ ਫੇਰ ਪੁੱਛਣ ਲੱਗਿਆ।
ਉਹ ਬਈ ਪੜ੍ਹਾਈ ਤਾਂ ਫਿਰ ਤਾਂ ਛੱਡਤੀ, ਘਰੇ ਮਜਬੂਰੀਆਂ ਉਹੋ ਜਿਹੀਆਂ ਨਾ, ਫਿਰ ਹਾਲਾਤ ਉਹੋ ਜਿਹੇ ਹੋ ਗਏ ਸੀ, ਤਾਂ ਕਰਕੇ।
ਅੱਛਾ ਅੱਛਾ, ਬਾਪੂ ਤੇਰਾ ਕੀ ਕਰਦਾ?
ਬਾਪੂ ਦੀਆਂ ਤਾਂ ਲੱਤਾਂ ਬਾਹਾਂ ਵੱਡੀਆਂ ਬਈ।
ਅੱਛਾ,
ਹਾਂ, ਤਾਂ ਕਰਕੇ ਫਿਰ ਕਾਲੇ ਹੱਥ ਤੱਕ ਇਹਨੂੰ ਕਰਨੇ ਪੈਂਦੇ ਆ।
ਤੇ ਬਾਪੂ ਦੀਆਂ ਲੱਤਾਂ ਬਾਹਾਂ ਕਿਵੇਂ ਵੱਡੀਆਂ?
ਉਹ ਬਈ ਟ੍ਰੇਨ ਥੱਲੇ ਥੱਲੇ ਆ ਗਏ ਸੀ ਤੇ ਉਹ ਲੱਤ ਅੜ ਗਈ ਸੀ, ਤਾਂ ਕਰਕੇ।
ਵੇਖੋ ਮਜਬੂਰੀ ਵੀ ਆ, ਫਾਦਰ ਸਾਹਿਬ ਦੀਆਂ ਇਹਨਾਂ ਦੀਆਂ ਲੱਤਾਂ ਤੇ ਬਾਹਾਂ ਵੱਢੀਆਂ ਹੋਈਆਂ ਗੀਆਂ, ਠੀਕ ਹੈ, ਪਿਓ ਮੰਜੇ ਤੇ ਬੈਠਾ ਹੈਗਾ ਤੇ ਤੂੰ ਮਿਹਨਤ ਕਰਕੇ ਪੈਸੇ ਕਮਾਉਣਾ, ਘਰ ਦਾ ਗੁਜ਼ਾਰਾ ਚੱਲਦਾ।
ਹਾਂ ਬਈ। ਹਾਂ ਬਈ।
ਵੇਖੋ ਘਰ ਦਾ ਗੁਜ਼ਾਰਾ ਵੀ ਸਾਰਾ ਮੁੰਡਾ ਚਲਾਉਂਦਾ ਗਾ, ਇਕੱਲਾ ਹੀ ਹੈ ਕਿ ਭਰਾ ਵੀ ਹੈਗਾ?
ਇਕੱਲਾ ਹੀ ਆ ਬਈ, ਭੈਣ ਇੱਕ।
ਇੱਕ ਭੈਣ ਹੈ ਤੇ ਸਾਰਾ ਖਰਚਾ ਤੂੰ।
ਹਾਂ। ਨਹੀਂ ਬਈ, ਆਏ ਬਾਹਰੋਂ ਪਹਿਲਾਂ ਆਉਂਦੇ ਸੀ, ਹੁਣ ਤਾਂ ਨਹੀਂ ਆਉਂਦੇ, ਹੁਣ ਬਸ ਆਪ ਹੀ ਸੌਦਾ ਪੱਤਾ ਲਈਦਾ ਗਾ।
ਵੇਖੋ ਕਿੰਨੀਆਂ ਮਜਬੂਰੀਆਂ ਹੁੰਦੀਆਂ ਗੀਆਂ, ਮਜਬੂਰੀਆਂ ਵੀ ਹੁੰਦੀਆਂ ਗੀਆਂ ਤੇ ਸ਼ੌਂਕ ਵੀ ਹੁੰਦੇ ਆ। ਸ਼ੌਂਕ ਇੱਕ ਪਾਸੇ ਰਹਿ ਜਾਂਦੇ ਆ, ਮਜਬੂਰੀਆਂ ਇੱਕ ਪਾਸੇ ਰਹਿ ਜਾਂਦੀਆਂ। ਫਿਰ ਸ਼ੌਂਕ ਆਇਆ ਵੀ ਮੁੰਡੇ ਨੂੰ ਤਾਨਾ ਵੱਜਿਆ, ਕਹਿੰਦਾ ਮੋਟਰਸਾਈਕਲ ਨਹੀਂ ਲੈ ਸਕਦਾ ਗਾ। ਫਾਦਰ ਦੀ ਜਿਹੜੇ ਬਾਹਾਂ ਤੇ ਉਹ ਦੋਨੇ ਲੱਤਾਂ ਵੱਢੀਆਂ ਹੋਈਆਂ ਗੀਆਂ ਤੇ ਘਰ ਦਾ ਖਰਚਾ ਵੀ ਮੁੰਡਾ ਆਪਦੇ ਕੋਲ ਹੀ ਚਲਾਉਂਦਾ ਗਾ। ਮਿਹਨਤੀ ਹੈ, ਮਿਹਨਤ ਬਹੁਤ ਕਰਦਾ ਗਾ। ਮੈਂ ਵੇਖਿਆ ਗਾ ਮੁੰਡਾ ਮੋਟਰਸਾਈਕਲਾਂ ਦੀ ਦੁਕਾਨ ਤੇ ਲੱਗਿਆ ਗਾ, ਉੱਥੋਂ ਆਪਦਾ ਜਿਹੜਾ ਇਹਨੂੰ ਖਰਚਾ ਮਿਲਦਾ ਗਾ, ਠੀਕ ਹੈ, ਉਹ ਸਾਰਾ ਖਰਚਾ ਉੱਥੋਂ ਚਲਾਉਂਦਾ ਗਾ ਤੇ ਮੁੜ ਕੇ ਉਸ ਤੋਂ ਬਾਅਦ ਜਿਹੜਾ ਮਾੜੇ ਮੋਟੇ ਪੈਸੇ ਜੋੜ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਗਾ ਉਹ ਆਪਦੇ ਸ਼ੌਂਕ ਪਗਾਉਂਦਾ ਗਾ। ਘਰ ਦੀ ਮਾਤਾ ਫਿਰ ਤੈਨੂੰ ਬੋਲਦੀ ਤਾਂ ਨਹੀਂ ਵੀ ਤੂੰ ਇੰਨੇ ਪੈਸੇ ਖਰਚ ਤੇ?
ਨਹੀਂ ਨਹੀਂ ਬਈ।
ਵੇਖੋ ਹੌਸਲਾ ਪੂਰਾ ਮੁੰਡੇ ਦਾ, ਹੌਸਲਾ ਪੂਰਾ ਬੁਲੰਦ ਆ ਤੇ ਬਹੁਤ ਬਹੁਤ ਧੰਨਵਾਦ ਹੈ। ਇਦਾਂ ਦੇ ਜਿਹੜੇ ਬੱਚੇ ਆ ਆਪਦੇ ਘਰ ਬਾਰੇ ਸੋਚਦੇ ਆ, ਨਹੀਂ ਅੱਜ ਕੱਲ੍ਹ ਨਸ਼ੇ 'ਚ ਲੱਗੇ ਪਏ ਆ ਬੱਚੇ, ਠੀਕ ਆ। ਪਹਿਲਾਂ ਤਾਂ ਇਹਨਾਂ ਨੂੰ ਸਲੂਟ ਹੈ ਕਿਉਂਕਿ ਪੜ੍ਹਾਈ ਵਿੱਚ ਛੱਡਤੀ ਆ। ਕਿਹਦਾ ਜੀ ਨਹੀਂ ਕਰਦਾ ਪੜ੍ਹਨ ਨੂੰ? ਜੀ ਕਰਦਾ ਪੜ੍ਹਨ ਨੂੰ?
ਨਹੀਂ, ਹੁਣ ਤਾਂ ਬਈ ਕਿਉਂ ਮਜਬੂਰੀ ਉਹੋ ਜਿਹੀ ਹੈ ਨਾ।
ਵੇਲੋ ਘਰ ਦੀਆਂ ਮਜਬੂਰੀਆਂ ਵੀ ਆ ਤੇ ਸ਼ੌਂਕ ਵੀ ਪੂਰੇ ਕਰ ਰਿਹਾ ਤੇ ਘਰ ਦੇ ਤੋਂ ਲਾਂਭਾ ਵੀ ਨਾ ਕੋਈ ਆਵੇ, ਕੋਈ ਮਿਹਣਾ ਵੀ ਨਾ ਮਾਰੇ, ਸਾਰਾ ਘਰ ਦਾ ਜਿਹੜਾ ਗਾ ਖਰਚਾ ਪਾਣੀ ਮੁੰਡਾ ਚੱਕਦਾ ਵੀ ਆ। ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਤੇਰਾ ਹੌਸਲਾ ਬਹੁਤ ਵੱਡਾ ਹੈਗਾ, ਮੁੰਡੇ ਦੇ ਵੱਲੋਂ ਚਿਹਰੇ ਤੇ ਸਮਾਈਲ ਹੈ, ਖੁਸ਼ ਹੈ। ਹੁਣ ਤਾਂ ਨਹੀਂ ਕੋਈ ਤਾਨਾ ਮਾਰਦਾ?
ਨਹੀਂ ਨਹੀਂ ਬਈ, ਤਾਨਾ ਤਾਂ ਕਿਹਨੇ ਹੁਣ ਮਾਰਨਾ।
ਅੱਛਾ, ਤਾਨਾ ਕੋਈ ਨਹੀਂ ਮਾਰਦਾ?
ਹਾਂ, ਹਾਂ, ਜਮਾਂ ਹੀ ਨਹੀਂ ਮਾਰਦਾ ਬਈ।
ਹੋਰ ਕੋਈ ਦਿਲ ਦੀ ਗੱਲ?
ਨਹੀਂ ਨਹੀਂ, ਬਸ ਬਈ।
ਖੁਸ਼ ਹੈ?
ਹਾਂ, ਪੂਰਾ ਬਈ।
ਵੇਲੋ ਮੁੰਡਾ ਖੁਸ਼ ਹੈ, ਬਹੁਤ ਬਹੁਤ ਧੰਨਵਾਦ। ਇਦਾਂ ਦੇ ਜਿਹੜੇ ਬੱਚੇ ਆ ਨਾ ਵੀ ਹੌਸਲਾ ਵੇਖੋ, ਹੌਸਲਾ ਬਹੁਤ ਤਗੜਾ ਹੁੰਦਾ ਹੈਗਾ, ਸਾਰੇ ਪਰਿਵਾਰ ਨੂੰ ਸਾਂਭਣਾ ਗਾ, ਉੱਤੋਂ ਆਪਦੇ ਸ਼ੌਂਕ ਪਗਾਈ ਜਾਂਦਾ ਗਾ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ। ਜੇਕਰ ਤੁਹਾਨੂੰ ਸਾਡਾ ਮੈਸੇਜ ਵਧੀਆ ਲੱਗਦਾ ਗਾ ਤਾਂ ਸਾਡੀ ਵੀਡੀਓ ਨੂੰ ਲਾਈਕ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ thank you.